ਇਹ ਮੁੰਡਾ ਮਿਹਨਤੀ ਆ ਬਾਈ, ਮੁੰਡਾ ਉਹ ਕਰਦਾ ਬੀ ਏ ਕਰਦਾ ਬੁਢਲਾਡੇ ਕਾਲਜ 'ਚ, ਨਾਲੇ ਵਿਚਾਰਾ ਦੁਕਾਨ ਚਲਾਉਂਦਾ। ਅੱਜ ਕੱਲ੍ਹ ਦੇ ਮੁੰਡੇ ਹੈਂ B C A ਜੀ, ਬੀ ਸੀ ਏ ਕਰਦਾ ਕੰਪਿਊਟਰ ਦੀ।
ਬੀ ਸੀ ਏ ਕਰ ਰਿਹਾ ਜੀ, B C A.
ਅੱਜ ਕੱਲ੍ਹ ਨਾਲੇ ਗਰੀਬ ਪਰਿਵਾਰ 'ਚੋਂ ਮੁੰਡਾ, ਨਾਲੇ ਆਪਦੀ ਪੜ੍ਹਾਈ ਦਾ ਖਰਚਾ ਆਪ ਤੋਰਦਾ, ਠੀਕ ਹੈ, ਅਤੇ ਨਾਲੇ ਪਿਓ ਦੇ ਹੱਥ 'ਚ ਕੰਮ ਵਟਾਉਂਦਾ, ਮਾਂ ਦੇ ਹੱਥ 'ਚ ਕੰਮ ਵਟਾਉਂਦਾ।
ਹੂੰ।
ਉੱਧਰ ਪਸ਼ੂ ਵੀ ਰੱਖੇ ਹੋਏ ਨੇ ਇਹਨਾਂ ਦੇ ਪਿੱਛੇ, ਸਾਰੇ ਕੰਮ ਸਾਂਭ ਰੱਖੇ ਨੇ। ਨਾਲੇ ਪੜ੍ਹਾਈ ਕਰਨ ਜਾਂਦਾ, ਕੱਲ੍ਹ ਤੋਂ ਕਾਲਜ ਜਾਇਆ ਕਰੂ, ਆ ਕੇ ਫੇਰ ਦੁਕਾਨ ਸਾਂਭਦਾ। ਇਹਦਾ ਪਿਓ ਨਰੇਗਾ 'ਚ ਵਗ ਜਾਂਦਾ ਵਿਚਾਰਾ ਅਤੇ ਵੈਲਡਿੰਗ ਕਰ ਲੈਂਦਾ ਇਹਦਾ ਪਿਓ। ਹੁਣ ਆਇਆ ਬਿਮਾਰ ਜਿਹਾ ਹੋਇਆ ਪਿਆ ਸੀ ਇਹਦਾ ਪਿਓ, ਇਹਦੇ ਕਰਕੇ ਇਹ ਦੁਕਾਨ 'ਤੇ ਆ ਗਿਆ। ਅੱਜ ਕੱਲ੍ਹ ਮਿਹਨਤੀ ਲੜਕੇ ਘੱਟ ਹੀ ਦੇਖਣ ਨੂੰ ਮਿਲਦੇ ਆ। ਕਿੰਨੀ ਉਮਰ ਆ ਬਾਈ ਤੇਰੀ?
ਮੇਰੀ ਉਮਰ ਜੀ ਸੋਲਾਂ ਸਾਲ।
ਸੋਲਾਂ ਸਾਲ ਦਾ ਮੁੰਡਾ ਬਾਈ ਲਓ ਸਾਰਾ। ਨਹੀਂ, ਅੱਜ ਕੱਲ੍ਹ ਸੋਲਾਂ ਸਾਲ ਦੇ ਜਵਾਕ ਕਿੱਥੇ ਹੱਥ ਲਾਉਂਦੇ ਆ ਕੰਮ ਨੂੰ? ਨਾਲੇ ਕੰਮ ਕਰਨਗੇ, ਨਾਲੇ ਸੰਗੀ ਜਾਣਗੇ। ਸੰਗ ਮਾਰਨੀ ਪੈਂਦੀ ਆ ਬਾਈ, ਮਿਹਨਤ ਜਿਹੜੀ ਕਰਕੇ ਦਿਖਾਉਣੀ ਪੈਂਦੀ ਹੈ। ਇਹ ਮੁੰਡੇ ਨਾਲੇ ਦਸਤਾਰ ਬੰਨੀ ਹੋਈ ਆ, ਮੁੰਡਾ ਸੋਹਣਾ ਬਹੁਤ ਹੈ, ਦਾੜ੍ਹੀ ਦੂੜੀ ਰੱਖੀ ਹੋਈ ਆ ਮੁੰਡੇ ਦੀ। ਸੋਲਾਂ ਸਾਲ ਦਾ ਅੱਜ ਕੱਲ੍ਹ ਨਹੀਂ ਕਿਹੜਾ ਨਹੀਂ ਪਟੇ ਪੁਟਿਆਂ 'ਚ ਹੀ ਹੁੰਦੇ ਨੇ ਅੱਜ ਕੱਲ੍ਹ ਮੁੰਡੇ ਸੋਲਾਂ ਸਾਲ ਦੇ। ਪੈਂਚਰ ਲਾ ਕੇ ਆਪਦਾ ਗੁਜ਼ਾਰਾ ਕਰਦਾ ਬਾਈ। ਹਾਂ, ਨਾਲੇ ਪੜ੍ਹਾਈ ਦਾ ਖਰਚਾ ਇੱਥੋਂ ਹੀ ਕੱਢਦਾ। ਬਾਕੀ ਇਹਦਾ ਯੂਟਿਊਬ 'ਤੇ ਸੋਸ਼ਲ ਮੀਡੀਆ 'ਤੇ ਵੀ ਇਹ ਐਕਟਿਵ ਰਹਿੰਦਾ ਮੁੰਡਾ, ਮਲਟੀ ਵਰਕਿੰਗ ਹੈ ਮੁੰਡਾ ਬਾਈ। ਜੇ ਕੋਈ ਹੋਰ ਹੁੰਦਾ ਪੈਂਚਰ ਐਂ ਲੰਘਾ ਦਿੰਦਾ ਹੁੰਦਾ, ਇਹ ਬਰੀਕ ਪੈਂਚਰ ਹੋਊਗਾ। ਇਹ ਦੇਖ ਰਿਹਾ ਛਾਂਟ ਛਾਂਟ ਕੇ ਵੀ ਕਦੇ ਟੂਬ ਤਾਂ ਨਹੀਂ ਚੱਲ ਰਹੀ। ਲੱਭ ਲਿਆ ਦੇਖੋ ਬਾਈ, ਇੱਕ ਤਾਂ ਲੱਭ ਲਿਆ ਮੈਨੂੰ ਲੱਗਦਾ। ਲੱਭ ਲਿਆ,
ਟੂਬ ਝੜਦੀ ਆ।
ਟੂਬ ਝਰਦੀ ਆ
ਬੰਦ ਕਰ।
ਫੇਰ ਹੁਣ ਟੂਬ ਪਾ ਦੇ ਫਿਰ। ਇਹ ਮੁੰਡੇ ਨੇ ਲੱਭ ਲਿਆ ਬਈ, ਤੂੰ ਕਹਿੰਦਾ ਟੂਬ ਝਰਦੀ ਹੈ। ਹੁਣ ਟੂਬ ਕਿੰਨੇ 'ਚ ਪਊ ਦੱਸੋ ਜੀ।